ਜ਼ਿੰਦਗੀ ਦਾ ਸੱਚ: ਜੋਸ਼ ਦੇ ਨਾਲ ਹੋਸ਼ ਦਾ ਹੋਣਾ ਵੀ ਜ਼ਰੂਰੀ ਹੁੰਦਾ ਹੈ। ਆਓ ਜਾਣਦੇ ਹਾਂ ਜ਼ਿੰਦਗੀ ਦੀਆਂ ਕੁਝ ਸੱਚੀਆਂ ਗੱਲਾਂ। ਮਨੁੱਖ ਦੇ ਜੀਵਨ ਦੀਆਂ ਤਿੰਨ ਪ੍ਰਮੁੱਖ ਸਟੇਜਾਂ ਹਨ। ਇਹ ਸਟੇਜਾਂ ਬਚਪਨ, ਜਵਾਨੀ ਅਤੇ ਬੁਢਾਪਾ ਹੁੰਦਾ ਹੈ। ਹਰ ਸਟੇਜ ਦਾ ਮਨੁੱਖ ਦੀ ਜ਼ਿੰਦਗੀ 'ਚ ਆਪੋ ਆਪਣਾ ਰੋਲ ਹੁੰਦਾ ਹੈ ਅਤੇ ਆਪੋ ਆਪਣਾ ਰੋਲ ਨਿਭਾ ਕੇ ਇਹ ਸਟੇਜਾਂ ਖਤਮ ਹੋ ਜਾਂਦੀਆਂ ਹਨ। ਇਹਨਾਂ ਸਟੇਜਾਂ ਦੀ ਸਭ ਤੋਂ ਵੱਡੀ ਵਿਲੱਖਣਤਾ ਇਹ ਹੈ ਕਿ ਜਦੋਂ ਇੱਕ ਸਟੇਜ ਖਤਮ ਹੋ ਜਾਂਦੀ ਹੈ ਤਾਂ ਉਹ ਮਨੁੱਖ ਨੂੰ ਦੁਬਾਰਾ ਹਾਸਲ ਨਹੀਂ ਹੁੰਦੀ, ਭਾਵੇਂ ਉਹਦੇ ਲਈ ਕੋਈ ਮਨੁੱਖ ਜਿੰਨਾ ਮਰਜ਼ੀ ਯਤਨ ਕਰ ਲਵੇ ਜਾਂ ਫਿਰ ਜਿੰਨੀ ਮਰਜ਼ੀ ਕੀਮਤ ਅਦਾ ਕਰਨ ਨੂੰ ਤਿਆਰ ਹੋ ਜਾਵੇ। ਵੈਸੇ ਤਾਂ ਬਚਪਨ ਅਵਸਥਾ ਬੇਫਿਕਰੀ ਅਤੇ ਬਾਦਸ਼ਾਹ ਵਾਲੀ ਹੁੰਦੀ ਹੈ। ਇਸ ਉਮਰ 'ਚ ਨਾ ਕੋਈ ਫਿਕਰ, ਨਾ ਫਾਕਾ ਅਤੇ ਨਾ ਹੀ ਕੋਈ ਜ਼ਿੰਮੇਵਾਰੀ ਹੁੰਦੀ ਹੈ। ਬਸ ਖਾਣਾ, ਹੰਢਾਉਣਾ, ਹੱਸਣਾ, ਖੇਡਣਾ, ਆਨੰਦ ਮਾਣਨਾ ਇਸ ਉਮਰ ਦਾ ਕੰਮ ਹੁੰਦਾ ਹੈ। ਸਿਆਣਿਆਂ ਦੇ ਕਥਨ ਦੇ ਅਨੁਸਾਰ ਨੂੰਹ ਲਿਆਉਣੀ ਨੀ ਅਤੇ ਧੀ ਕੱਤਣੀ ਨੀ ਵਾਲੀ ਗੱਲ ਹੁੰਦੀ ਹੈ, ਭਾਵ ਕਿ ਇਹ ਉਮਰ ਬੇਫਿਕਰੀ ਵਾਲੀ ਹੁੰਦੀ ਹੈ। ਬਚਪਨ ਤੋਂ ਬਾਅਦ ਜਵਾਨੀ ਦਾ ਦੌਰ ਸ਼ੁਰੂ ਹੁੰਦਾ ਹੈ। ਇਹ ਦੌਰ ਮਸਤੀ ਦਾ ਹੁੰਦਾ ਹੈ। ਇਸੇ ਲਈ ਤਾਂ ਸਿਆਣੇ ਕਹਿੰਦੇ ਹਨ ਕਿ ਜਵਾਨੀ ਦੀਵਾਨੀ ਹੁੰਦੀ ਹੈ, ਭਾਵ ਕਿ ਜਵਾਨੀ ਬੇਪਰਵਾਹ ਹੁੰਦੀ ਹੈ। ਜਵਾਨੀ ਦਾ ਵਕਤ ਬੰਦਾ ਕਿਸੇ ਲੰਡੇ ਲਾਡ ਦੀ ਪਰਵਾਹ ਨਹੀਂ ਕਰਦਾ ਅਤੇ ਨਾ ਹੀ ਕਿਸੇ ਨਫੇ ਨੁਕਸਾਨ ਦੀ ਪਰਵਾਹ ਕਰਦਾ ਹੈ। ਇਸ ਉਮਰ 'ਚ ਤਾਂ ਬੰਦਾ ਆਪਣੀ ਮਰਜ਼ੀ ਕਰਦਾ ਹੈ ਅਤੇ ਥੋੜ੍ਹੀ ਜਿਹੀ ਟੋਕਾ-ਟੋਕੀ 'ਚ ਵੀ ਮੱਲੋ-ਮੱਲੀ ਗਲ ਪੈਣ ਨੂੰ ਹਰ ਵਕਤ ਹੀ ਤਿਆਰ ਰਹਿੰਦਾ ਹੈ। ਇਸ ਜਵਾਨੀ ਦੀ ਉਮਰ 'ਚ ਬੰਦਾ ਹੋਸ਼ ਨਾਲੋਂ ਜੋਸ਼ ਤੋਂ ਜ਼ਿਆਦਾ ਕੰਮ ਲੈਂਦਾ ਹੈ। ਇਹੋ ਕਾਰਨ ਹੈ ਕਿ ਮਨੁੱਖ ਆਪਣੀ ਜ਼ਿੰਦਗੀ 'ਚ ਜ਼ਿਆਦਾਤਰ ਗਲਤ ਅਤੇ ਘਾਟੇ ਦੇ ਕੰਮ ਹੀ ਕਰਦਾ ਹੈ, ਜਿਸ ਦਾ ਖਮਿਆਜਾ ਉਸ ਨੂੰ ਬਾਅਦ ਵਿੱਚ ਭੁਗਤਣਾ ਪੈਂਦਾ ਹੈ। ਪਰ ਉਦੋਂ ਤਾਂ ਸਮਾਂ ਬੀਤ ਚੁੱਕਿਆ ਹੁੰਦਾ ਹੈ, ਪਰ ਪਛਤਾਵੇ ਪੱਲੇ ਜ਼ਰੂਰ ਪੈ ਜਾਂਦਾ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਭਾਵੇਂ ਉਸ ਪਛਤਾਵੇ ਨਾਲ ਮਨੁੱਖ ਦਾ ਕੀਮਤੀ ਸਮਾਂ ਮੁੜ ਕੇ ਵਾਪਸ ਨਹੀਂ ਆਉਂਦਾ, ਪਰ ਸਿੱਖਣ ਵਾਲੇ ਲੋਕ ਆਪਣੀ ਗਲਤੀਆਂ ਤੋਂ ਸਬਕ ਜ਼ਰੂਰ ਸਿੱਖ ਲੈਂਦੇ ਹਨ, ਜਿਨ੍ਹਾਂ ਦਾ ਬੰਦੇ ਨੂੰ ਬਾਅਦ ਵਿੱਚ ਜ਼ਰੂਰ ਫਾਇਦਾ ਹੁੰਦਾ ਹੈ। ਮਨੁੱਖ ਦੀ ਤੀਸਰੀ ਅਵਸਥਾ ਬੁਢਾਪਾ ਹੁੰਦੀ ਹੈ, ਜਿਸ ਵਿੱਚ ਬੰਦੇ ਦੇ ਸਿਰ ਬਹੁਤ ਸਾਰੀਆਂ ਪਰਿਵਾਰਿਕ, ਸਮਾਜਿਕ ਤੇ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਗਲ ਪੈ ਜਾਂਦੀਆਂ ਹਨ, ਜਿਨ੍ਹਾਂ ਨੂੰ ਨਿਭਾਉਂਦਿਆਂ ਮਨੁੱਖ ਨੂੰ ਆਪਣਾ ਤੇ ਆਪਣੀਆਂ ਖੁਸ਼ੀਆਂ ਦਾ ਖਿਆਲ ਤੱਕ ਵੀ ਭੁੱਲ ਜਾਂਦਾ ਹੈ। ਇਸ ਤੋਂ ਇਲਾਵਾ ਬੰਦਾ ਸਰੀਰਕ ਅਤੇ ਮਾਨਸਿਕ ਤੌਰ ਤੋਂ ਵੀ ਕਮਜ਼ੋਰ ਹੋ ਜਾਂਦਾ ਹੈ। ਇਸ ਅਵਸਥਾ ਵਿੱਚ ਜ਼ਿਆਦਾਤਰ ਪਰਿਵਾਰਾਂ 'ਚ ਬੰਦੇ ਦੀ ਕਦਰ ਅਤੇ ਪੁੱਛ-ਗਿੱਛ ਵੀ ਘੱਟ ਜਾਂਦੀ ਹੈ। ਇਸ ਉਮਰ 'ਚ ਮਨੁੱਖ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ 'ਚ ਪਹੁੰਚ ਜਾਂਦਾ ਹੈ। ਬੰਦਾ ਜ਼ਿਆਦਾ ਸਮਾਂ ਪੂਜਾ ਪਾਠ 'ਚ ਬਿਤਾਉਣ ਲੱਗ ਪੈਂਦਾ ਹੈ। ਇਸ ਉਮਰੇ ਬੰਦਾ ਨਾ ਚਾਹੁੰਦਾ ਹੋਇਆ ਵੀ ਮਜਬੂਰੀ 'ਚ ਬਹੁਤ ਸਾਰੇ ਸਮਝੌਤੇ ਕਰਨ ਨੂੰ ਤਿਆਰ ਹੋ ਜਾਂਦਾ ਹੈ। ਵੈਸੇ ਵੀ ਮਨੁੱਖ ਇਸ ਉਮਰ 'ਚ ਸਬਰ ਸੰਤੋਖ ਨਾਲ ਰਹਿਣਾ ਸਿੱਖ ਲੈਂਦਾ ਹੈ ਅਤੇ ਵਕਤ ਵਿਚਾਰੇ ਸੋਈ ਬੰਦਾ ਦੇ ਵਾਂਗ ਇੱਕ ਦੋ ਕਦਮ ਫੂਕ ਦੇ ਕੇ ਧਰਦਾ ਹੈ, ਤਾਂ ਵੀ ਘਰ ਪਰਿਵਾਰ ਵਿੱਚ ਕੋਈ ਕਲੇਸ਼ ਨਾ ਪੈ ਜਾਵੇ ਅਤੇ ਵਾਧੂ ਦੀ ਬਿਪਤਾ ਹੀ ਗਲ ਨਾ ਪੈ ਜਾਵੇ। ਭਾਵੇਂ ਮਨੁੱਖ ਦੀਆਂ ਤਿੰਨੋਂ ਸਟੇਜਾਂ ਦਾ ਮਨੁੱਖ ਦੀ ਜ਼ਿੰਦਗੀ 'ਚ ਆਪੋ ਆਪਣੀ ਕਿਸਮ ਦਾ ਅਤੇ ਆਪਣਾ ਮਹੱਤਵਪੂਰਨ ਰੋਲ ਹੁੰਦਾ ਹੈ। ਇਹਨਾਂ 'ਚੋਂ ਬਚਪਨ ਬੇਫਿਕਰੀ ਵਾਲਾ ਅਤੇ ਬੁਢਾਪਾ ਦੂਸਰਿਆਂ 'ਤੇ ਨਿਰਭਰਤਾ ਵਾਲਾ ਅਵਸਥਾ ਹੁੰਦੀ ਹੈ, ਭਾਵੇਂ ਬਚਪਨ 'ਚ ਬੇਪਰਵਾਹੀ ਹੁੰਦੀ ਹੈ।
ਪਰ ਬਚਪਨ ਦੀ ਉਮਰ ਕੋਈ ਖਾਸ ਮਾਰਕਾ ਜਾਂ ਕੋਈ ਉਥਲ-ਪੁਥਲ ਮਚਾਉਣ ਵਾਲੀ ਨਹੀਂ ਹੁੰਦੀ, ਇਸ ਲਈ ਇਹ ਸਮਾਜ ਜਾਂ ਕਿਸੇ ਹੋਰ ਨੂੰ ਨੁਕਸਾਨ ਪਹੁੰਚਾਉਣ ਦੀ ਸਮਰੱਥਾ ਵੀ ਨਹੀਂ ਰੱਖਦੀ। ਸਭ ਤੋਂ ਮਹੱਤਵਪੂਰਨ ਅਤੇ ਉਥਲ-ਪੁਥਲ ਮਚਾਉਣ ਵਾਲੀ ਉਮਰ ਤਾਂ ਜਵਾਨੀ ਦੀ ਉਮਰ ਹੁੰਦੀ ਹੈ, ਕਿਉਂਕਿ ਇਹ ਉਮਰ ਨਾ ਕਿਸੇ ਨਫੇ ਨੁਕਸਾਨ ਦੀ ਹੀ ਪਰਵਾਹ ਕਰਦੀ ਹੈ ਅਤੇ ਨਾ ਹੀ ਕਿਸੇ ਛੋਟੇ ਵੱਡੇ ਜਾਂ ਫਿਰ ਕਿਸੇ ਰਿਸ਼ਤੇ ਨਾਤੇ ਦੀ ਲਿਹਾਜ਼ ਕਰਦੀ ਹੈ। ਇਸ ਉਮਰ 'ਚ ਹੋਸ਼ ਨਾਲੋਂ ਜੋਸ਼ ਜ਼ਿਆਦਾ ਕੰਮ ਕਰਦਾ ਹੈ, ਜਿਹੜਾ ਉਸ ਮਨੁੱਖ ਲਈ ਤਾਂ ਘਾਟੇ ਦਾ ਸੌਦਾ ਹੁੰਦਾ ਹੀ ਹੈ, ਸਗੋਂ ਕਈ ਵਾਰ ਤਾਂ ਪੂਰੇ ਪਰਿਵਾਰ ਅਤੇ ਸਮਾਜ ਲਈ ਵੀ ਘਾਟੇ ਦਾ ਸਬੱਬ ਬਣ ਜਾਂਦਾ ਹੈ। ਮੁੱਕਦੀ ਗੱਲ ਤਾਂ ਇਹ ਹੈ ਕਿ ਭਾਵੇਂ ਜਵਾਨੀ ਦੇ ਜੋਸ਼ 'ਚ ਬੰਦਾ ਬੇਪਰਵਾਹ ਹੁੰਦਾ ਹੈ, ਪਰ ਫਿਰ ਵੀ ਜਵਾਨੀ ਦੇ ਸਮੇਂ ਨੂੰ ਵਧੀਆ ਅਤੇ ਪਰਿਵਾਰ ਦੀ ਬਿਹਤਰੀ ਲਈ ਜੋਸ਼ ਦੇ ਨਾਲ ਹੋਸ਼ ਦਾ ਹੋਣਾ ਵੀ ਜ਼ਰੂਰੀ ਹੁੰਦਾ ਹੈ, ਤਾਂ ਕਿ ਜੋਸ਼ 'ਚ ਆ ਕੇ ਕੋਈ ਵਾਧੂ ਦੀ ਬਿਪਤਾ ਗਲ ਨਾ ਪੈ ਜਾਵੇ ਅਤੇ ਸਾਰਾ ਜੀਵਨ ਹੀ ਨਾ ਨਰਕ ਬਣ ਜਾਵੇ। ਇਹਦੇ ਨਾਲ ਹੀ ਪਰਿਵਾਰ ਅਤੇ ਸਮਾਜ ਦੇ ਪੱਲੇ ਨਮੋਸ਼ੀ ਵੀ ਨਾ ਪੈ ਜਾਵੇ, ਕਿਉਂਕਿ ਜ਼ਿੰਦਗੀ ਵਾਰ-ਵਾਰ ਥੋੜ੍ਹਾ ਮਿਲਦੀ ਹੈ। ਇਸ ਲਈ ਹਰ ਕੰਮ ਸੋਚ ਸਮਝ ਕੇ ਕਰ ਲੈਣ 'ਚ ਸਭ ਦੀ ਹੀ ਭਲਾਈ ਹੁੰਦੀ ਹੈ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਪੰਜਾਬੀ ਹੋਰ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ।